ਇਹ ਕੱਢਿਆ, ਦੋ ਆਏ ਸੀ, ਕਿੱਥੇ ਚਲਾ ਗਿਆ।
ਨੰਬਰ ਨੰਬਰ ਨਹੀਂ ਪਾਇਆ ਕਰ।
ਪਰ ਜੀ ਅੱਜ ਫੇਰ ਬਿਸਤ ਦੁਆਬਾ ਨਹਿਰ ਦੇ ਵਿੱਚ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਦੇ ਗੁਰਦੁਆਰੇ ਨੇੜੇ ਨਾਗਦਾਉਣ ਆ, ਜਿੱਥੇ ਟਿੱਪਰ ਅਹ, ਡਿੱਗ ਪਿਆ ਤੇ ਕਾਫੀ ਨੁਕਸਾਨ ਹੋ ਗਿਆ ਗੱਡੀ ਦਾ ਤੇ ਮੋਹਰੋਂ ਵੀ ਆ ਟੁੱਟ ਗਈ ਸਾਈਡ।
ਮੈਂ ਸਵਾਰ ਜਨਾ ਸਵਾਰ ਜਨਾ ਆਣਾ ਯਾਰ, ਉਹ ਮਾੜੇ ਟਿੱਪਰ ਕੱਢ ਕੇ ਹਟੇ ਆ ਥੱਲੇ ਹੁਣ ਨਹਿਰ ਦੇ ਵਿੱਚ। ਆਣਾ, ਮੈਂ ਸਵਾਰ ਕੇ ਜਾਊਂਗਾ।
ਪੀ ਬੀ ਦਸ ਜੇ ਡੀ ਬਾਰਾਂ ਇਕੱਤੀ ਹੈ।
ਨੰਬਰ ਦੀ ਗੱਲ ਬਣਾਈ ਜਾਂਦਾ।
ਰੋਡ ਆ ਜੀ ਕੋਟ ਫਤੂਹੀ ਗੜ੍ਹਸ਼ੰਕਰ ਰੋਡ। ਇਹ ਟਿੱਪਰ ਇੱਥੋਂ ਗਿਆ ਆ, ਦੇਖੋ ਕਿ ਮੈਂ ਤੁਹਾਨੂੰ ਦਿਖਾ ਰਿਹਾ ਜੀ। ਇਹ ਆਪਣੇ ਖੱਬੇ ਪਾਸੇ ਇੱਥੋਂ ਉਤਰਦਾ ਗਿਆ ਥੱਲੇ ਨੂੰ, ਇਹ ਤਾਂ ਬੜਾ ਸਾਫ਼ ਦਿਖਦਾ। ਤੇ ਇੱਥੋਂ ਆ ਥੱਲੇ ਰੋਡ ਤੋਂ ਉਤਰ ਗਿਆ, ਉਧਰ ਆ ਚਿੱਟੀ ਪੱਟੀ ਲੱਗੀ ਹੋਆ ਤੇ ਇੱਕ ਟਾਇਰਾਂ ਦਾ ਖੱਬਾ ਪਾਸਾ ਇੱਥੋਂ ਉਤਰਦਾ ਹੀ ਉਤਰਦਾ ਆ ਦੇਖੋ ਕਿੰਨਾ ਡੂੰਘਾ ਹੋ ਗਿਆ। ਆਹ ਲੱਕੜ ਦੇ ਵਿੱਚ ਵੱਜ ਕੇ ਫੇਰ ਇਹਨੂੰ ਹੋਇਆ, ਫਿਰ ਆਹ ਲੱਕੜ ਵਿੱਚ ਤੇ ਆ ਇਹਨੂੰ ਗਿਆ ਸਾਰਾ ਇੱਧਰ ਹੋ ਗਿਆ ਤੇ ਫਿਰ ਇੱਥੇ ਜਾ ਕੇ ਪਲਟੀ ਵੱਜਦੀ ਹੈ। ਖਾਲੀ ਸੀਗਾ ਟਿੱਪਰ ਤੇ ਆਨੰਦਪੁਰ ਵੱਲੋਂ ਆ ਰਿਹਾ ਸੀ ਤੇ ਕੋਟ ਫਤੂਹੀ ਵੱਲ ਨੂੰ ਜਾ ਰਿਹਾ ਸੀ। ਡਰਾਈਵਰ ਦਾ ਕਹਿੰਦੇ ਬਚਾਅ ਹੋ ਗਿਆ।
ਇਹ ਆ ਜਗ੍ਹਾ ਵਾ ਸਾਰੀ। ਆਹ ਉਹਦੀ ਮੂਹਰੇ ਸ਼ੀਸ਼ੇ ਦੀ ਰਬੜਾਂ ਲੱਗੀ ਆ। ਆਹ ਬਿਜਲੀ ਦੀਆਂ ਤਾਰਾਂ ਵੀ ਟੁੱਟੀਆਂ ਪਈਆਂ। ਆਹ ਲਾਈਨ ਲੰਘਦੀ ਸੀ ਕੋਲੋਂ, ਉਹ ਉਹਦੀਆਂ ਵੀ ਤਾਰਾਂ ਵਿੱਚ ਫਸੀਆਂ ਵਾ। ਹੋ ਸਕਦਾ ਉਹਦੇ ਕਰਕੇ ਬਚਾਅ ਹੋ ਗਿਆ ਹੋਵੇ। ਤੇ ਚਾਰ ਸੌ ਚਾਲੀ ਵੋਲਟ ਦੀ ਲਾਈਨ ਜਾਂਦੀ ਹੈ। ਤੇ ਇਹ ਪਈਆਂ ਤਾਰਾਂ। ਆਹ ਨਹਿਰ ਦੇ ਆ ਦੂਜੇ ਪਾਸੇ ਉਹ ਖੰਭਾ ਤੁਹਾਨੂੰ ਆਹ ਦਿਸਦਾ ਜੀ। ਇੱਧਰਲੇ ਪਾਸੇ ਦਾ ਖੰਭਾ ਨੀ ਨਜ਼ਰ ਆਉਂਦਾ। ਇਹ ਬਿਸਤ ਦੁਆਬਾ ਨਹਿਰ ਵਾ। ਨੇੜੇ ਨਾਗਦਾਉਣ, ਉਹ ਤੋਂ ਅੱਗੇ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਜਾਂਦਾ। ਗੱਡੀਆਂ ਦੇਖ ਕੇ ਇੱਥੇ ਬੜੀਆਂ ਤੇਜ਼ ਆ ਰਹੀਆਂ ਵਾ, ਉਹ ਹੌਲੀ ਨਹੀਂ ਆ। ਇਹ ਥਾਂ ਨੀਵਾਂ, ਕਾਫੀ ਨੀਵਾਂ, ਕੋਈ ਪੰਦਰਾਂ ਫੁੱਟ ਜਿੱਥੇ ਗੱਡੀ ਡਿੱਗ ਪਈ ਆ। ਤੁਹਾਨੂੰ।